ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਹਾਂਗੀਰ, ਤਹਿਸੀਲ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਵੇਰਕੇ ਦੇ ਬਿਲਕੁਲ ਲਾਗੇ ਪਿੰਡ ਆ ਵੀਰ ਜੀ ਹੁਣਾਂ ਦਾ। ਤੇ ਜਿਹੜਾ ਮੇਨ ਹਾਈਵੇ ਆ ਪਠਾਨਕੋਟ ਵਾਲਾ, ਬਟਾਲੇ ਵਾਲਾ, ਉਹ ਰੋਡ ਦੇ ਉੱਪਰ ਹੀ ਆ ਜਿਹੜਾ ਵੀਰ ਜੀ ਹੁਣਾਂ ਦਾ ਪਿੰਡ ਹੈ।
ਬਟਾਲੇ।
ਅੱਜ ਦੀ ਵੀਡੀਓ ਦੇ ਵਿੱਚ ਗਾਵਾਂ ਤੇ ਦੋ ਆ, ਪਰ ਵਿਖਾਉਣੀ ਤੁਹਾਨੂੰ ਇੱਕੋ ਹੀ ਆ। ਇੱਕ ਦੇ ਬਾਰੇ ਇਸ ਤਰ੍ਹਾਂ ਹੀ ਤੁਹਾਨੂੰ ਜਾਣਕਾਰੀ ਦਵਾਂਗੇ। ਉਹ ਵੀ ਉਹ ਤੋਕੜ ਗੱਭਣ ਆ ਤੇ ਇਹ ਤਿਆਰ ਆ। ਤੇ ਗੱਲਬਾਤ ਹੁਣ ਕਰਦੇ ਆ। ਇਹ ਆ ਵੀ ਦੋਵੇਂ ਆਪਣੀਆਂ ਪਾਸ ਕਰਕੇ, ਤਸੱਲੀ ਕਰਕੇ, ਵੇਖ ਚਾਖ ਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਕਰੀ ਆਪਣਾ
ਨਾਮ ਮੇਰਾ ਸ਼ੇਰਾ ਵੀਰ ਜੀ,
ਤੇ ਐਡਰੈਸ ਵੀ ਦੱਸ ਦਿਓ।
ਪਿੰਡ ਜਹਾਂਗੀਰ ਜੀ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਸਤਾਸੀ ਦੋ ਸੌ ਅੱਸੀ ਚੁਰਾਸੀ ਅੱਠ ਬਤਾਲੀ।
ਠੀਕ ਹੈ ਜੀ।
ਹਾਂਜੀ ਹਾਂਜੀ, ਬਿਲਕੁਲ ਲਾਗੇ,
ਵੇਰਕੇ ਦੇ ਬਿਲਕੁਲ ਲਾਗੇ ਹੀ ਆ ਹਨਾ? ਉੱਧਰ ਵੇਰਕਾ ਤੇ ਇੱਧਰ ਗਲੋਬਲ ਕਾਲਜ ਕਾਫੀ ਮਸ਼ਹੂਰ ਆ, ਗਲੋਬਲ ਗਰੁੱਪ ਆਫ ਇੰਸਟੀਚਿਊਟ ਹੈ ਨਾ, ਉਹਦੇ ਲਾਗੇ ਹੀ ਆ ਬਿਲਕੁਲ ਹਨਾ?
ਨਾਲ ਹੀ ਨਾਲ ਹੀ। ਹਾਂ ਹਾਂਜੀ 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 ਹਾਂਜੀ।
ਠੀਕ ਹੈ। ਤੇ ਕਿੰਨੀਆਂ ਅੱਜ? ਦੋ, ਇੱਕ ਇੱਥੇ ਆ ਤੇ ਇੱਕ
ਦੋ ਹੋ ਗਏ ਜੀ। ਇੱਕ ਡੇਰੇ ਤੇ ਇੱਕ ਕਿਲੋਮੀਟਰ ਰਵੀ ਆ, ਦੂਰ ਆ, ਹੁਣ ਹਨੇਰਾ ਫਿਰ ਲੇਟ ਆ, ਵੀਡੀਓ ਨੇ ਉਹਦੀ ਬਣਾ ਨਹੀਂ ਸਕਦੇ।
ਉਹ ਥੋੜ੍ਹੀ ਕੁ ਦੂਰ ਆ ਹਨਾ?
ਜੇ ਕਿਸੇ ਨੇ ਮੰਗਵਾਉਣੀ ਹੋਵੇ ਤਾਂ ਸਾਡੇ ਕੋਲ ਮੰਗਵਾ ਸਕਦਾ। ਉਹ ਅੱਠਵਾਂ ਮਹੀਨਾ ਲੱਗਾ ਵੀਹ ਤਰੀਕ ਨੂੰ, ਡੱਬੇ ਰੰਗ ਦੀ ਆ,
ਉਹਦੀ ਤੁਹਾਡੇ ਮੰਗਵਾ ਸਕਦੇ। ਹਾਂਜੀ। ਅੱਛਾ, ਅੱਠਵਾਂ ਮਹੀਨਾ ਲੱਗਾ ਆ।
ਲੱਗਾ ਅੱਠਵਾਂ ਮਹੀਨਾ, ਡੱਬੇ ਰੰਗ ਦੀ ਆ ਤੇ ਦੁੱਧ ਥਣ ਪਾਸ ਕਰਾ ਦੂਗੀ, ਦੁੱਧ ਨਹੀਂ ਹੈਗਾ।
ਅੱਛਾ ਅੱਛਾ, ਸੂਆ ਕਿੰਨਵਾਂ ਸੂਣਾ ਉਹਨੇ?
ਤੀਜਾ ਉਹਨੇ ਤੀਜਾ ਸੂਣਾ।
ਤੀਸਰਾ ਸੂਆ ਸੂਣਾ। ਠੀਕ ਹੈ। ਤੇ ਥਣ ਪਾਸ ਕਰਾ ਦੂਗੀ ਤੇ ਅੱਠਵਾਂ ਮਹੀਨਾ ਲੱਗਾ।
ਹਾਂ ਥਣ ਵਾ। ਹਾਂਜੀ ਹਾਂਜੀ।
ਉਹਦਾ ਕਿੰਨਾ ਰੱਖਣਾ ਮੁੱਲ?
ਉਹਦਾ ਮੁੱਲ ਤੇ ਭਾਵੇਂ ਤੀਹ ਕਰੀਏ, ਦੇ ਦਾਂਗੇ ਪੰਜੀ ਹਜ਼ਾਰ ਦੀ।
ਹਾਂਜੀ, ਉਹ ਪੰਜੀ ਹਜ਼ਾਰ ਦੀ ਦੇ ਦੋਗੇ।
ਹਾਂ ਚੰਗੀ ਆ, ਸੋਲਾਂ ਸਤਾਰਾਂ ਕਿੱਲੋ ਵਾਲੀ ਗਾਂ ਆ, ਵੱਡੀ ਗਾਂ ਆ ਕਿ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਉਹਦੀ ਕੋਈ ਇਸ ਤਰ੍ਹਾਂ ਵੀਡੀਓ ਮੰਗਾ ਲਏ ਹਨਾ ਤੁਹਾਡੇ ਤੇ?
ਉਹਦੀ ਵੀਡੀਓ ਮੰਗਾ ਲਏ, ਅਸੀਂ ਉਸ ਵੇਲੇ ਘਲਾ ਦਾਂਗੇ।
ਠੀਕ ਹੈ, ਤੁਹਾਨੂੰ ਕੋਈ WhatsApp 'ਤੇ ਮੈਸੇਜ ਕਰਦੇ ਤੇ ਉਹਨੂੰ ਸੈਂਡ ਕਰ ਦੋਗੇ ਹਨਾ?
ਹਾਂਜੀ ਹਾਂਜੀ ਕਰ ਦਾਂਗੇ।
ਤੇ ਆਹ ਵੈੜ ਇਹ ਵੀ ਘਰ ਦੀ ਪਾਲੀ ਆ?
ਹਾਂਜੀ ਹਾਂਜੀ, ਘਰ ਦੀ ਪਾਲੀ, ਪਹਿਲੇ ਸੂਏ ਹੀ ਆ।
ਪਹਿਲਾ ਸੂਆ ਸੂਣੀ ਆ।
ਹਾਂਜੀ, ਪੱਕੇ ਸੂਈ ਆ, ਹੈਗੀ ਪਹਿਲਾ ਸੂਆ।
ਅੱਛਾ, ਠੀਕ ਆ।
ਹਾਂਜੀ ਹਾਂਜੀ।
ਨਾਲ ਦੁੱਧ ਦਾ ਕੰਮ ਹੈ ਵੀਰ ਜੀ ਉਹਨਾਂ ਦਾ, ਕੁਛ ਪਸ਼ੂ ਉੱਧਰ ਬੱਝੇ ਆ ਘਰ ਦੇ। ਕਿੰਨਾ ਕੁ ਲੈ ਜਾਊਗੀ ਟਾਈਮ ਇਹ?
ਟਾਈਮ ਅਜੇ ਵੀਰ ਜੀ ਤੇ ਪੰਜੀ ਤਰੀਕ ਨੂੰ ਦਿਨ ਪੂਰੇ ਜੇ।
ਅੱਛਾ, ਅਜੇ ਮਤਲਬ ਇਹਨੇ ਦੋ ਚਾਰ ਦਿਨ ਲੈ ਜਾਣੇ ਹਜੇ।
ਹਾਂਜੀ ਹਾਂਜੀ, ਦੋ ਚਾਰ ਦਿਨ ਲੈ ਜਾਊਗੀ।
ਤੇ ਕਿੰਨਾ ਕੁ ਦੁੱਧ ਕੱਢੀ ਜਾਊ ਪਹਿਲੇ ਸੂਬੇ?
ਦੁੱਧ ਪੰਦਰਾਂ ਸੋਲਾਂ ਕਿਲੋ ਤਾਂ ਕੱਢਣਾ ਚਾਹੀਦਾ ਇਹਨੂੰ।
ਅੱਛਾ, ਤੋਰਦੀ ਹੈ ਫਿਰ।
ਹਾਂਜੀ,
ਪੰਦਰਾਂ ਸੋਲਾਂ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਪਹਿਲੇ ਸੂਬੇ ਜਿਹੜਾ ਕੱਢੀ ਜਾਊਗੀ। ਬਾਕੀ ਹੈਗੀ ਕ੍ਰੋਸ 'ਚ ਆ, ਕੱਦ ਕਾਠ ਚੰਗਾ ਇਹ ਆ ਵੀ ਥੋੜ੍ਹੀ ਪੱਕ ਕੇ ਬਣੀ ਆ, ਪਰ ਥੱਲਿਓਂ ਚੰਗੀ ਤਿਆਰ ਹੋਊਗੀ। ਬਾਕੀ ਕੁਛ ਪਸ਼ੂ ਅੰਦਰ ਆ ਤੇ ਤਾਂ ਕਰਕੇ ਅੰਦਰ ਨੂੰ ਥੋੜ੍ਹਾ ਭੱਜ ਕੇ ਜਾਂਦੀ।
ਕੋਈ ਨੀ, ਮੈਂ ਲਿਆਉਣਾ ਬੜਾ। ਉਹ ਡੰਗਰ ਅੰਦਰ ਬੱਝੇ ਆ ਨਾ, ਇਸ ਕਰਕੇ ਕਰਦੀ ਪਈ।
ਹਾਂਜੀ, ਹੌਲੀ ਹੌਲੀ ਤੋਰ ਦਿਓ ਵੀਰ ਜੀ। ਲੈ ਜੀ, ਹਲੇ ਤਿਆਰ ਹੋਣੀ ਆ, ਸੂਣ ਤੱਕ ਚੰਗਾ ਹਵਾਨਾ ਤਿਆਰ ਕਰ ਜੂਗੀ।
ਬਾਕੀ ਠੰਡੀ ਸੀਲ ਆ, ਇਹੋ ਜਿਹੀ ਨਹੀਂ।
ਉਸ ਤਰ੍ਹਾਂ ਠੰਡੀ ਸੀਲ ਆ ਤੇ ਬਾਕੀ ਥਣ ਵੀ ਹੁਣ ਤੋਂ ਹੀ ਹੱਥ ਚ ਆਉਣ ਵਾਲਾ ਵਾ ਤੇ ਚੰਗੇ ਗੈਪ ਤੇ ਥਣ ਆ। ਬਾਕੀ ਇਹ ਚੀਜ਼ ਦਾ ਵਾਧਾ ਵੀ ਹੈਗੀ, ਠੰਡੀ ਧੀਰੀ ਆ ਜਿਹੜੀ।
ਹੋਰ ਇਸ ਤਰ੍ਹਾਂ ਜਿਸ ਤਰ੍ਹਾਂ ਮਰਜ਼ੀ ਛੱਡ ਛੱਡੀਏ ਨਾ, ਕੋਈ ਗੱਲ ਨਹੀਂ, ਭਾਵੇਂ ਘਾਹ ਦੀ ਤਿੜ ਨਾ ਬੰਨ੍ਹਦੀ ਤਾਂ ਉਦਾਂ ਵੀ ਖਲੋਤੀ ਰਹਿੰਦੀ।
ਅੱਛਾ ਠੀਕ ਆ, ਉੱਥੇ ਹੀ ਖਲੋ ਗਈ ਜਿੱਥੇ।
ਹਾਂਜੀ,
ਇਹ ਆ ਵੀ ਮਤਲਬ ਸ਼ਾਂਤ ਸੁਭਾਅ ਦੀ ਆ ਕਿ ਬਹੁਤੇ ਫੜ ਲਓ ਫੜ ਲਓ ਵਾਲੀ ਨਹੀਂ ਹੈ।
ਸ਼ਾਂਤ ਸੁਭਾਅ ਦੀ, ਸ਼ਾਂਤ ਸੁਭਾਅ ਦੀ। ਜੇ ਨਹੀਂ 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 ਉਹੋ ਜਿਹੀ ਨਹੀਂ ਹੈਗੀ, ਜਿੱਥੇ ਖਿਲਾਰਦੀ ਉੱਥੇ ਖਲੋਤੀ ਰਹਿੰਦੀ।
ਠੀਕ ਆ।
ਹਾਂਜੀ ਹਾਂਜੀ। ਉਹ ਡੰਗਰਾਂ ਕਰਕੇ ਕਰਨ ਡਈ, ਡੰਗਰ ਅੰਦਰ ਚਲ ਗਏ ਨਾ, ਉਹਨਾਂ ਕਰਕੇ ਕਰਨ ਡਈ ਵੀ ਕੱਲੀ।
ਆਹੋ, ਹਾਂਜੀ ਹਾਂਜੀ। ਬਾਕੀ ਬਾਕੀ ਅੰਦਰ ਜੋ ਵੱਜੀਆਂ ਸੀ, ਇੱਕ ਵਾਰੀ ਇਸ ਤਰ੍ਹਾਂ ਹੀ ਤੁਹਾਨੂੰ ਸਾਰਾ ਘੇਰਾ ਘੇਰਾ ਦਿਖਾ ਦਈਏ।
ਹਾਂਜੀ ਹਾਂਜੀ।
ਆਹ ਦੇਖ ਸਕਦੇ ਜੀ। ਕਿੰਨਾ ਕੁ ਫਿਰ ਮੁੱਲ ਰੱਖ ਦਈਏ ਇਹਦਾ ਆਪਾਂ,
ਮੁੱਲ ਵੀਰ ਜੀ ਪੰਜਾਹ ਹਜ਼ਾਰ ਮੰਗਦੇ ਜੀ।
ਤੇ ਦੇ ਕਿੰਨੇ ਕੁ ਦੀ ਦਈਏ?
ਵੇਖ ਲਓ ਤੁਸੀਂ,
ਕਰ ਦੋ ਜਾਇਜ਼ ਜੀ,
ਦੋ ਹਜ਼ਾਰ ਛੱਡ ਦਈਏ।
ਦੋ ਨਾ ਛੱਡੀਏ, ਪੂਰਾ ਪੰਜ ਹੀ ਛੱਡੀਏ, ਪੰਤਾਲੀ ਹਜ਼ਾਰ ਦੀ ਕਰ ਦੋ ਕਿ ਮੌਕੇ ਤੇ ਹੋਰ ਮਾਨਤਾਨ।
ਹਾਂਜੀ ਠੀਕ ਹੈ ਜੀ, ਦੇ ਦਾਂਗੇ ਕੋਈ ਥੋੜ੍ਹਾ ਬਹੁਤਾ ਕਰ ਦਾਂਗੇ ਕੋਈ ਫੋਨ ਲਾਵੇ ਕੋਈ, ਕਰ ਕਰ ਦਾਂਗੇ, ਮੈਂ ਕਰ ਦਾਂਗੇ।
ਚਲੋ ਕੋਈ ਫੋਨ ਲਾਊਗਾ ਹਨਾ ਤੇ ਮੌਕੇ ਤੇ ਕਰ ਦੋ। ਠੀਕ ਹੈ ਜੀ। ਤੇ ਬਾਕੀ ਇਹ ਆ ਵੀ ਗੱਭਣ ਆਪਣੀ ਪਾਸ ਕਰਕੇ ਖੜੋ।
ਹਾਂਜੀ ਹਾਂਜੀ, ਚੈੱਕ ਪਾਸ ਕਰਕੇ ਆਪਣੀ ਤਸੱਲੀ ਕਰਕੇ,
ਸੂਆ ਇਹਨੇ ਪਹਿਲਾਂ ਸੂਣਾ ਵਾ, ਜਿਹੜੀ ਦੂਜੀ ਤੋਕੜ ਗੱਭਣ ਆ ਉਹ ਵੀ ਆਪਣੀ ਪਾਸ ਕਰਵਾਓ ਜਾ ਕੇ।
ਉਹ ਵੀ ਚੈੱਕ ਪਾਸ ਕਰਕੇ, ਉਹ ਵੀ ਥਣ ਪਾਸ ਕਰਕੇ।
ਉਹ ਕਿੰਨੇ ਕੁ ਦਿਨਾਂ 'ਚ ਕੋਈ ਪਾਸ ਕਰਵਾ ਲੇ? ਉਹ ਕਿੰਨੇ ਕੁ ਦਿਨਾਂ ਚੈੱਕ ਕਰਾ ਲੇ?
ਹਾਂਜੀ, ਉਹ ਸਾਡੇ ਘਰੋਂ ਭਾਵੇਂ ਕਰਾ ਕੇ ਖੜੇ, ਭਾਵੇਂ
ਤੇ ਜੇ ਕਿਸੇ ਨੇ ਜਾ ਕੇ ਚੈੱਕ ਕਰਾਉਣੀ ਹੋਵੇ ਕੋਈ ਦੋ ਦਿਨਾਂ ਦਾ ਟਾਈਮ?
ਦੂ ਦੂਜੇ ਦਿਨ ਤੀਜੇ ਦਿਨ ਸਾਨੂੰ ਦੱਸ ਦੇ।
ਅੱਛਾ, ਦੋ ਤਿੰਨ ਦਿਨਾਂ ਦੇ ਵਿੱਚ ਵਿੱਚ ਜਿਹੜਾ ਜੋ ਵੀ ਆ ਤੁਹਾਨੂੰ ਦੱਸਦੇ ਹਨਾ।
ਹਾਂਜੀ ਹਾਂਜੀ, ਜੇ ਸੱਤਾਂ ਮਹੀਨਿਆਂ ਦੀ ਚੈੱਕ ਪਾਸ ਨਿਕਲੇ ਤਾਂ ਸਾਨੂੰ ਪੈਸੇ ਦੇ ਦੇ, ਨਹੀਂ ਤੁਹਾਡੀ ਗਾਈ ਘਰ ਘਲਾ ਦੇ।
ਅੱਛਾ ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ ਹਾਂਜੀ, ਵੀਹ ਵੀਹ ਤਰੀਕ ਨੂੰ ਲੱਗਾ ਅੱਠਵਾਂ ਮਹੀਨਾ ਤੇ ਅਜੇ ਤਿੰਨ ਚਾਰ ਦਿਨ ਹੀ ਹੋਏ ਆ।
ਹਾਂਜੀ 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 ਠੀਕ ਹੈ ਵੀਰ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਪਸ਼ੂਆਂ ਦੀ ਆਪਣੀ ਤਸੱਲੀ ਕਰਕੇ ਪਾਸ ਕਰਕੇ ਖੜੋ। ਬਾਕੀ ਆ ਗਿੱਜੀ ਆ ਇੱਥੇ ਇਸ ਤਰ੍ਹਾਂ ਖੁੱਲੀ, ਕਦੀ ਉੱਥੇ ਖਲੋ ਜਾਂਦੀ ਹੈ, ਕਦੀ ਉੱਥੇ ਖਲੋ ਜਾਂਦੀ ਆ। ਘਰ ਰੱਖਣ ਵਾਸਤੇ ਚਲੋ ਵੈੜ ਚੰਗੀ ਆ।